ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੋਗਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅਰਮਾਨ ਵੀਰ ਕੋਲ ਆਪਾਂ ਆਏ ਹਾਂ, ਅਰਮਾਨ ਘੋਗੇ ਕੋਲ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨੀਲੀ ਦੀਆਂ ਮੱਝਾਂ, ਇੱਕ ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਚੈੱਕ ਪਾਸ
ਮਗਰ ਬੱਚਾ ਵੀ ਹੈ।
ਤੇ ਬੱਚਾ ਵੀ ਹੈਗਾ ਉਹਦੇ ਮਗਰ, ਤੇ ਇੱਕ ਆ ਕੱਟੀ ਤੁਹਾਨੂੰ ਦਿਖਾਉਣੀ ਆ, ਅਨਸਰ ਝੋਟੀ ਤੁਹਾਨੂੰ ਦਿਖਾਵਾਂਗੇ। ਚੰਗੇ ਰਿਕਾਰਡ ਵਾਲੀ ਝੋਟੀ ਆ ਜਿਹੜੀ।
18 ਕਿਲੋ ਮਹੀਂ ਦੇ ਦੁੱਧ ਦਿੰਦੀ ਰਹੀ ਜੀ।
ਤੇ ਗੱਲਬਾਤ ਹੁਣ ਕਰਦੇ ਆ। ਬਾਕੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਵੀ ਆਪਣਾ ਜਿਹੜਾ ਵਾ ਇੱਥੇ ਆ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵਧੀਆ ਜੀ ਵੀਰ ਜੀ।
ਚਲੋ ਵਧੀਆ ਚੀਜ਼ ਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ, ਨਾਮ ਵੀਰ ਜੀ ਅਰਮਾਨ ਜੀ, ਤੇ ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਜੀ।
ਠੀਕ ਆ। ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
78140 88635 ਵੀਰ ਜੀ ਨੰਬਰ ਹੈ ਆਪਣਾ।
ਹਾਂਜੀ। ਠੀਕ ਆ। ਤੇ ਐਰਕੀ ਵਾਹਵਾ ਦਿਨ ਪਾਤੇ ਜੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ, ਇੱਦਾਂ ਥੋੜ੍ਹਾ ਬਾਹਰ ਗਏ ਹਾਂ ਕਿਤੇ ਕੰਮ, ਘੁੰਮਣ ਫਿਰਨ ਹੀ, ਤੇ ਤਾਂ ਕਰਕੇ ਫਿਰ।
ਠੀਕ ਆ।
ਹਾਂਜੀ ਹਾਂਜੀ।
ਅੱਛਾ, ਆਹੋ ਵੇਖੀਆਂ ਸੀ ਤੁਹਾਡੀਆਂ ਸਟੇਟਸ ਆਪਾਂ। ਤੇ ਬਾਕੀ ਕੁਛ ਝੋਨਿਆਂ ਝੋਨਿਆਂ ਦਾ ਵੀ ਸੀ।
ਹਾਂਜੀ ਹਾਂਜੀ ਹਾਂਜੀ, ਝੋਨੇ ਦਾ ਕੋਈ ਕਣਕ ਕੁਣਕ ਬੀਜਦੇ ਰਹੇ ਮੁੜ ਕੇ।
ਠੀਕ ਹੈ। ਤੇ ਚਲੋ ਫਿਰ ਅੱਜ ਵੈਰਾਈਟੀ ਆਪਣੇ ਕੋਲ ਸਾਰੀ ਆ ਨਾ, ਦੋ ਨੀਲੀ ਦੀਆਂ ਮੱਝਾਂ ਵਾ, ਇੱਕ ਕੱਟੀ ਆ ਤੇ ਇੱਕ ਤੋਕੜ ਗੱਭਣ ਮੱਝ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੋਕੜ ਗੱਭਣ ਵੀ ਹੈਗੀ, ਨਾਲ ਬੱਚਾ ਵੀ ਹੈ ਤੋਕੜ ਗੱਭਣ ਦਾ।
ਠੀਕ ਹੈ, ਪਹਿਲਾਂ ਸ਼ੁਰੂਆਤ ਕੱਟੀ ਤੋਂ ਕਰ ਲਈਏ, ਨਹੀਂ ਤੇ?
ਹਾਂਜੀ ਹਾਂਜੀ। ਕੱਟੀ ਤੋਂ ਕਰ ਲਈਏ।
ਚਲੋ ਆ ਜਾਓ ਫਿਰ।
ਹਾਂਜੀ।
ਦੰਦੋਂ ਕਿਸ ਤਰ੍ਹਾਂ ਜੀ?
ਦੰਦੋਂ ਵੀਰ ਜੀ ਦੋਂਦੀ ਹੈ ਮੇਰੇ।
ਦੋਂਦੀ ਆ।
ਹਾਂਜੀ ਹਾਂਜੀ, ਬਹੁਤ ਜਵਾਨ ਕੱਟੀ ਆ ਕਿ ਸਾਰੀਆਂ ਮੱਝਾਂ ਜਿੱਤੀ।
ਠੀਕ। ਕੱਟੀ ਤੇ ਪੂਰੀ ਜਿਹੜੀਆਂ ਮੱਝਾਂ ਜਿੱਡੀ ਹੋਈ ਆ।
ਹਾਂਜੀ ਹਾਂਜੀ। ਇਹ ਮਾਂ ਇਹਦੀ 17 ਕਿਲੋ ਦੁੱਧ ਦਿੰਦੀ ਰਹੀ ਜਿਹਦੀ ਕੱਟੀ ਹੈ।
ਅੱਛਾ।
ਹਾਂਜੀ, ਖਾਸ ਬੰਦੇ ਕੋਲ ਲਿਆਂਦੀ ਹੈ, ਗਰੰਟਡ ਆ ਕੇ।
ਠੀਕ ਹੈ। ਅੱਛਾ, ਖੋਲੋ ਹਾਂ ਫਿਰ ਤੋਰੀਏ।
ਹਾਂਜੀ ਹਾਂਜੀ। ਪਿਓਰ ਮੋਹਰਾ ਨਸਲ ਦੀ ਆ।
ਬਾਕੀ ਇਹ ਆ ਵੀ ਚਲੋ ਵੇਖਣ 'ਚ ਹੀ ਪਤਾ ਲੱਗ ਜਾਂਦਾ ਵਾ।
ਕੱਦ ਕਾਠ ਹੀ ਬੜਾ ਤੇ।
ਪੂਰੀ ਕਾਲੀ ਆ ਜਿਹੜੀ, ਪੂਛ ਵੀ ਸਾਰੀ ਕਾਲੀ ਆ, ਸੋਹਣੀ ਝੋਟੀ ਆ। ਆਹ ਦੇਖ ਸਕਦੇ ਜੀ।
ਆ ਜਾ ਆ ਜਾ।
ਬਾਕੀ ਇਹ ਆ ਵੀ ਖੜੇ ਕੋਈ ਸਾਂਭ ਵਾਲਾ, ਸਾਲ ਦੇ ਵਿੱਚ ਵਿੱਚ ਝੋਟੀ ਜਿਹੜੀ ਤਿਆਰ ਹੋ ਜਾਊਗੀ।
ਸਾਲ ਚ ਸੂਪੂਗੀ, ਮਨ ਹੋ ਗਿਆ।
ਹੁਣ ਤੇ ਬਸ ਇਹ ਆ ਵੀ ਭਾਵੇਂ ਅੱਜ ਬੋਲ ਪਏ ਤੇ ਭਾਵੇਂ 10 ਦਿਨਾਂ ਨੂੰ ਬੋਲ ਪਏ, ਹੀਟ ਚ ਆ ਜੇ।
ਬਸ ਬਸ ਤਿਆਰ ਹੈ ਫਿਰ ਜੀ। ਕੱਦ ਕਾਠ ਪੂਰਾ ਕੱਟੀ ਦਾ।
ਚਲੋ ਆਜੋ, ਲੈ ਆਓ ਜੀ। ਛੋਟੇ ਸਿੰਗ ਦੀ ਝੋਟੀ ਆ, ਪਿੱਠ ਪੁੜੇ ਤੋਂ ਵੀ ਚੰਗੀ ਆ।
ਖੜੂਗਾ ਵੀਰ ਜੀ, ਕੋਈ ਯਾਦ ਹੀ ਕਰੂਗਾ, ਜ਼ਿਆਦਾ ਯਾਦ ਕਰ ਵਾਲੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਥਣ ਵੀ ਇਹਦੇ ਦੇਖ ਸਕਦੇ, ਚਾਰੇ ਥਣ ਵੱਖਰੇ ਵੱਖਰੇ ਆ ਤੇ ਝੋਲੀ ਵੀ ਚੰਗੀ ਲੱਗੀ ਥੱਲੇ। ਠੀਕ ਹੈ ਜੀ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖ ਦੇਣਾ ਵੀਰ ਜੀ ਆਪਾਂ?
ਵੀਰ ਜੀ ਮੁੱਲ ਜਾਇਜ਼ ਹੀ ਕਰਨਾ ਵਾ, ਮੁੱਲ 37,000 ਕਰਦੇ, ਲਾਸਟ 35,000 ਦੀ ਦਵਾਂਗੇ। ਹਾਂ ਨਾ ਹੀ ਫਿਕਸ ਪ੍ਰਾਈਜ਼ ਆ, ਚੰਗੀ ਨਸਲ ਦੀ ਆ,
ਅੱਛਾ, 35,000 ਦੀ ਦੇ ਦਿਓ। ਠੀਕ ਆ। ਬਾਕੀ ਇਹ ਆ ਵੀ ਜਿੱਦਣ ਇਹ ਝੋਟੀ ਤਿਆਰ ਹੋਈ ਤੇ ਫਿਰ ਤੇ ਚੰਗੇ ਰਕਮ ਨਾਲ ਜੋੜਨੀ ਆ ਇਹਨੇ।
ਲੱਖੋਂ ਬਾਹਰ ਆ ਵੀਰ ਜੀ। ਹਾਂਜੀ ਹਾਂਜੀ। ਬਾਕੀ ਮਾਂ ਦੀ ਦੁੱਧ ਚੰਗਾ ਕੱਢਦੀ ਰਹੀ ਹੈ, 17 ਕਿਲੋ ਕੱਢਦੀ ਰਹੀ ਹੈ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਮੱਝ ਤੋਕੜ ਗੱਭਣ, ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਮੱਝ ਤੋਕੜ ਗੱਭਣ ਵੀਰ ਜੀ, ਇਹ 2.5 ਮਹੀਨਿਆਂ ਦੀ ਚੈੱਕ ਪਾਸ ਜੇ, ਮਗਰ ਇਹਦੇ ਆਹ ਕਟਾ ਜੇ, 4000 ਦਾ ਤੇ ਕਟਾ, 4-5 ਹਜ਼ਾਰ ਦਾ ਤੇ ਕਟਾ ਹੀ ਹੈ ਮਗਰ।
ਤੇ ਮਗਰ ਕੀ ਜੇ ਇਹਦੇ? ਮਗਰ ਇਹਦੇ ਕੱਟਾ ਹੈ, ਪਲਿਆ ਪਲੋਸਾ ਕੱਟਾ ਆ। ਠੀਕ ਹੈ ਜੀ। ਤੇ ਤੋਰੋ ਫਿਰ ਮੱਝ ਵੀ।
ਹਾਂਜੀ ਹਾਂਜੀ।
ਇਹਨੇ ਉਤਰਾ ਸੱਜਰ ਨੇ ਕਿੰਨਾ ਕੁ ਦੁੱਧ ਕੱਢਿਆ ਜੀ?
ਸੱਜਰ ਨੇ ਕੱਢਿਆ 13-14 ਕਿਲੋ।
13 ਕੁ ਲੀਟਰ ਦੇ ਕਰੀਬ ਕਹਿੰਦੇ ਸੱਜਰ ਨੇ ਚਵਾਇਆ।
ਹਾਂਜੀ, 13 ਕਿਲੋ ਕੱਢਿਆ ਜੀ ਨੇ।
2.5 ਮਹੀਨਿਆਂ ਦੀ ਹੁਣ ਚੈੱਕ ਪਾਸ ਦੱਸਦੇ ਆ। ਤੇ ਮਗਰ ਇਹਦੇ ਕੱਟਾ ਆ ਹਜੇ ਵੀ।
ਦੁੱਧ ਵੀਰ ਜੀ 8 ਕਿਲੋ ਪੱਕਾ ਵਾ, ਅੱਠਾਂ ਤੋਂ ਬਾਹਰ ਹੀ ਹੋਊਗਾ, 8 ਕਿਲੋ ਲਾਓ।
ਅੱਜ ਲੈ ਆਓ ਜੀ। ਬਾਕੀ ਭਾਰੇ ਪੱਲੇ ਦੀ ਹੈ ਇਹ ਵੀ, ਸੋਹਣੇ ਕੱਦ ਕਾਠ ਵਾਲੀ ਆ ਤੇ ਥੱਲੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ। ਆਹ ਦੇਖ ਸਕਦੇ ਮਿਲਕ ਵੇਨ ਵੀ। ਤੇ ਹੁਣ ਵੀਰ ਜੀ ਦੁੱਧ ਕਿੰਨਾ ਮੌਕੇ ਤੇ ਇਹਦੇ ਕੋਲ?
ਦੁੱਧ ਵੀਰ ਜੀ 8 ਕਿਲੋ ਪੱਕਾ ਹੋਊਗਾ, ਬੱਚਾ ਛੱਡ ਕੇ ਚੋਲੋ ਭਾਵੇਂ ਭਾੜਾ ਪਾ ਕੇ ਚੋਲੋ, ਸੀਲ ਬੜੀ, ਚਵਾਈ ਇੱਕ ਨੰਬਰ ਦੀ ਆ।
ਅੱਛਾ ਅੱਛਾ, ਠੀਕ ਆ।
ਬਾਕੀ ਇਹ ਵੀ ਮਹੀਂ ਸਾਂਭ ਲੂ ਕੋਈ ਗਾਂ ਵਾਧੇ ਦੀ ਨਾਲ ਵੀਰ ਜੀ।
ਬਾਕੀ ਇਹਦਾ ਇਹ ਵਾਧਾ ਆ ਵੀ ਇਹਨੇ ਸਾਰਾ ਸਿਆਲ ਵੀ ਦੁੱਧ ਦੇਈ ਜਾਣਾ ਆ ਤੇ ਸਿਆਲੇ ਚੁੱਲਿਆਂ ਜਿੰਨੇ ਦੁੱਧ ਦੇਈ ਜਾਣਾ, ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ, ਬਿਲਕੁਲ ਵੀਰ ਜੀ, ਸਹੀ ਗੱਲ ਹੈ ਤੁਹਾਡੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਲੈਣ ਦੇਣ ਵਾਲੀ ਗੱਲ, ਮੁੱਲ 62,000 ਕਰਦੇ ਆ, ਲਾਸਟ 60,000 ਦੀ ਦੇਣੀ ਆ, ਫਿਕਸ ਪ੍ਰਾਈਸ ਆ।
ਅੱਛਾ, 60,000 ਦੀ ਦੇ।
ਹਾਂਜੀ।
ਤੇ ਦੁੱਧ 8 ਲੀਟਰ ਘਰੋਂ ਚਵਾ ਦੋਗੇ?
8 ਕਿਲੋ ਦੁੱਧ ਪੱਕਾ ਜੇ, ਢਾਈਆਂ ਦੀ ਚੈੱਕ ਪਾਸ ਆ ਤੇ ਮਗਰ ਜਵਾਕ ਵੀ ਹੈਗਾ 3-4 ਹਜ਼ਾਰ।
ਅੱਛਾ, ਮਗਰ ਕੱਟਾ ਵੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਲੋ ਹੁਣ ਆ ਜਿਹੜੀ ਦੂਸਰੇ ਨੰਬਰ ਨੀਲੀ ਦਾ ਜੋੜਾ ਆ ਗਿਆ ਜਿਹੜਾ ਤੀਸਰੇ ਨੰਬਰ ਤੇ ਜਿਹੜੀ ਵਿਖਾਉਣੀ ਆ।
ਇਹਨੂੰ ਖੋਲ ਕੇ ਤੋਰ ਦੇ ਵੀਰ ਜੀ।
ਮੱਝਾਂ 'ਚ ਦੂਸਰੇ ਨੰਬਰ ਤੇ ਆ, ਜੇ ਉਤਰਾਂ ਲਈਏ ਤੇ ਤੀਸਰੇ ਨੰਬਰ ਤੇ ਆ।
ਇੱਧਰ ਆ, ਕਿੱਧਰ ਹੀ ਜਾਣਾ।
ਥੋੜਾ ਜਿਹਾ ਇਹ ਡਰਦੀ ਡਰਦੀ ਜੀ ਆ।
ਬੂਸ਼ੀ ਦੀ ਆ, ਬੂਸ਼ੀ ਦਾ ਕਰਕੇ,
ਉਹ ਬੱਚਾ ਇਹਦਾ ਮਰਿਆ ਵਾ, ਬੂਸ਼ੀ ਸਾਹਮਣੇ ਟੰਗੀ ਆ ਤੇ ਉਹਦੇ ਕਰਕੇ ਕਰਦੀ ਆ,
ਬੂਸ਼ੀ ਦਾ ਬੜਾ ਕਰਦੀ, ਨਾਲ ਹੀ ਲੈ ਜਾਂਦੇ।
ਬੂਸ਼ੀ ਤੋਂ ਬਿਨਾਂ ਤੁਰਦੀ ਨਹੀਂ ਆ।
ਆ ਜਾ ਆ
ਆਹ ਦੇਖ ਸਕਦੇ ਬੂਸ਼ੀ ਤੋਂ ਬਗੈਰ ਜਿਹੜੀ
ਇੱਧਰ।
ਇਹ ਬੂਸ਼ੀ ਦੇ ਨਾਲ ਹੀ ਤੁਰਦੀ ਆ, ਉਹ ਤੋਂ ਬਿਨਾਂ ਨਹੀਂ ਇਹ ਤੁਰਦੀ।
ਇਹਦੇ ਕੋਲ ਵੀਰ ਜੀ ਦੁੱਧ 8 ਕਿਲੋ ਪੱਕਾ ਜੀ। ਤੇ ਬੂਸ਼ੀ ਰੱਖ ਕੇ ਚੋਲੀ ਦੀ ਮਜੇ ਨਾਲ। ਸੀਲ ਲੱਗ ਗਿਆ ਪੂਰੀ। ਪਿਓਰ ਨੀਲੀ ਰਾਵੀ ਦੀ ਆ, ਚੌਗੀ ਹੋਈ।
ਬਾਕੀ ਨੀਲੀ ਦੀ ਝੋਟੀ ਆ ਤੇ ਸੋਹਣੀ ਝੋਟੀ ਆ, ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲੇ ਆ। ਬਾਕੀ ਹੈ ਭਾਵੇਂ ਥੋੜੇ ਭਾਵੇਂ ਲਾਗੇ ਆ, ਪਰ ਜਿਹੜਾ ਵਾ ਚਵਾਈ ਵਧੀਆ ਹੋ ਜਾਣੀ ਆ। ਪਿੱਛੋਂ ਇੱਕ ਵਾਰੀ ਥਣ ਇਹਦੇ ਦੇਖ ਸਕਦੇ ਜੇ, ਦੂਰ ਦੂਰ ਆ, ਤੇ ਇੱਧਰ ਵੀ ਤੁਹਾਨੂੰ ਦਿਖਾ ਦਈਏ। ਬਾਕੀ ਚਵਾਈ ਪ੍ਰੋਪਰ ਹੋ ਜਾਣੀ ਇਹਨਾਂ ਦੀ।
ਚਵਾਈ ਵਧੀਆ ਇੱਕ ਨੰਬਰ ਦੀ।
ਤੇ ਮਿਲਦੀ ਭੂਸ਼ੀ ਤੇ ਹੀ ਆ ਵਿੱਚ ਫਿਰ।
ਬੂਸ਼ੀ ਦੇ ਵੀਰ ਜੀ।
ਸੂਆ ਕਿੰਨਵਾਂ ਜੇ ਇਹਦਾ?
ਪਹਿਲਾ ਜੀ ਚਾਰ ਦੰਦ ਹੋਈ, ਚੌਗੀ ਹੋਈ ਇਹ ਜੀ।
ਅੱਛਾ, ਪਹਿਲਾ ਸੂਆ ਤੇ ਮੂੰਹ ਚਾਰ ਦੰਦ ਆ। ਤੇ ਦੁੱਧ ਕਿੰਨਾ ਪੱਕਾ?
ਹਾਂਜੀ ਹਾਂਜੀ ਵੀਰ ਜੀ। ਦੁੱਧ ਵੀਰ ਜੀ 8 ਕਿਲੋ ਪੱਕਾ ਜੀ।
ਤੇ ਉਸ ਤਰ੍ਹਾਂ ਸੂਈ ਨੂੰ ਕਿੰਨਾ ਕੁ ਚਿਰ ਹੋਇਆ?
ਸੂਈ ਨੂੰ ਵੀਰ ਜੀ ਹੋ ਗਏ ਜੀ 15 ਕੁ ਦਿਨ ਹੋ ਗਏ, 15 16।
ਤੇ ਬੱਚਾ ਤੁਹਾਡੇ ਕੋਲ ਮਰਿਆ ਕਿ ਪਿੱਛੇ ਮਰਿਆ?
ਆਪਣੇ ਕੋਲੇ ਮਰਿਆ, ਵੀਡੀਓ ਬਣਾਈ ਬੱਚੇ ਦੀ ਨਾਲ।
ਅੱਛਾ,
ਹਾਂਜੀ ਹਾਂਜੀ, ਪ੍ਰੂਫ ਰੱਖੀਦਾ ਨਾਲ ਹੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਦਾ 67,000 ਕਰਦੇ ਆ, 65,000 ਦੀ ਦਵਾਂਗੇ।
65,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਬੱਚਾ,
ਬਾਕੀ ਹਾਂ, ਬੱਚਾ ਤੇ ਘਰੇ ਜਾ ਕੇ ਮਰ ਸਕਦਾ, ਠੰਡ ਦੇ ਮੌਸਮ ਚੱਲਣ ਡਿਆ, ਇਹ ਕੋਈ ਪਤਾ ਨਹੀਂ ਲੱਗਦਾ।
ਹਾਂਜੀ ਹਾਂਜੀ, ਮਿਲਦੀ ਹੁਣ ਜਿਹੜਾ ਭੂਸ਼ੀ ਤੇ ਆ ਹਨਾ।
ਬੂਸ਼ੀ ਤੇ ਮਿਲਦੀ ਵਧੀਆ।
ਤੇ 8 ਕਿਲੋ ਪੱਕਾ ਦੁੱਧ ਹੈਗਾ ਜਿਹੜਾ।
ਪੱਕਾ 8 ਕਿਲੋ ਵੀਰ ਜੀ ਦੁੱਧ ਹੈ ਜੀ।
ਬਾਕੀ ਇਹ ਆ ਵੀ ਸੋਹਣੀ ਝੋਟੀ ਆ।
ਭਾਅ ਚੰਗਾ ਵੀਰ ਜੀ, ਤੋਕੜ ਗੱਭਣੀ ਇੰਨੇ ਦੀ ਵਿਕ ਜਾਣੀ ਮੁੜ ਕੇ।
ਹਾਂਜੀ ਹਾਂਜੀ, ਇਹ ਵੀ ਗੱਲ ਤੁਹਾਡੀ ਸਹੀ ਆ।
ਸਾਰਾ ਸੂਆ ਚੋ ਕੇ ਵਿਕ ਜਾਣੀ ਇੰਨੇ ਦੀ।
ਤੇ ਬਾਕੀ ਇਹ ਆ ਵੀ ਜਦੋਂ ਗਾਂ ਤਿਆਰ ਹੋਈ ਤੇ ਉਦੋਂ ਵੀ ਚੰਗੀ ਤਿਆਰ ਹੋਣੀ ਆ, ਅਗਲੇ ਸੂਏ ਨੂੰ ਬਣਨੀ ਪੂਰੀ ਆ।
ਹਾਂਜੀ ਬਿਲਕੁਲ ਸਹੀ ਹੈ।
ਤੇ ਹੁਣ ਆਹ ਜਿਹੜੀ ਮੱਝ ਜੇ, ਇਹ ਵੀ ਨੀਲੀ ਰਾਵੀ ਦੀ ਆ। ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ
10 ਕਿਲੋ ਤਿਆਰ ਹੈ ਵੀਰ ਜੀ ਦੁੱਧ ਇਹਦੇ ਕੋਲ।
ਤਿਆਰ? ਇਹਦੇ ਕੋਲ 10 ਲੀਟਰ।
ਹਾਂਜੀ ਹਾਂਜੀ, 10 ਕਿਲੋ ਪੱਕਾ ਵਾ।
ਠੀਕ ਆ।
ਹਾਂਜੀ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਕੋਈ ਹੋ ਗਏ ਜੇ ਅੱਜ 18 ਕੁ ਦਿਨ ਹੋ ਗਏ ਆ।
ਅੱਛਾ, 18 ਦਿਨ ਹੋ ਗਏ।
ਹਾਂਜੀ ਹਾਂਜੀ।
ਤੇ ਇਹਦਾ ਬੱਚਾ?
ਬੱਚਾ ਇਹਦਾ ਵੀ ਮਰ ਗਿਆ।
ਅੱਛਾ, ਇਹਦਾ ਮਰ ਗਿਆ ਵਾ।
ਉਹ ਠੰਡ ਠੁੰਡ ਲੱਗ ਜਾਂਦੀ ਜਵਾਕਾਂ ਨੂੰ ਅੱਜ ਕੱਲ੍ਹ ਨਾ, ਆਹ ਦਿਨਾਂ ਦੇ ਵਿੱਚ ਥੋੜਾ ਹੋ ਜਾਂਦਾ ਜਵਾਕਾਂ ਦਾ।
ਹਾਂਜੀ ਹਾਂਜੀ। ਤੇ ਆਹ ਬੂਸ਼ੀ ਜੀ ਇਹਦੀ?
ਇਹ ਵੀ ਭੂਸ਼ੀ ਤੇ ਮਿਲ ਪੈਂਦੀ।
ਇਹ ਵੀ ਬੂਸ਼ੀ ਤੇ ਮਿਲਦੀ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਭਾਵੇਂ ਪਹਾੜੇ ਤੇ ਚੋਲੋ ਭਾਵੇਂ ਭੂਸ਼ੀ ਤੇ।
ਠੀਕ ਹੈ ਜੀ।
ਉਹ ਆਪਣੇ ਤੇ ਡਿਪੈਂਡ, ਜਿੱਦਾਂ ਮਰਜ਼ੀ ਗਜਾਲੋ ਡੰਗਰ। ਚੋਣ ਚਵਾਈ ਓਕੇ ਵੀਰ ਜੀ, ਦੁੱਧ ਪੱਕਾ ਹੋਊਗਾ 10 ਕਿਲੋ।
ਦੁੱਧ 10 ਕਿਲੋ ਕਹਿੰਦੇ ਕਿ ਮੌਕੇ ਤੇ ਹੈਗਾ ਵਾ। ਬਾਕੀ ਭਾਰੇ ਪੱਲੇ ਦੀ ਮੱਝ ਆ, ਕੱਦ ਕਾਠ ਦੀ ਚੰਗੀ ਆ।
ਹੈ ਪਿਓਰ ਨੀਲੀ ਰਾਵੀ ਦੀ। ਕਈ ਵੀਰਾਂ ਦੀ ਡਿਮਾਂਡ ਹੁੰਦੀ ਨੀਲੀ ਰਾਵੀ ਦੀ ਲੈਣੀ ਹੈ, ਦੋਵੇਂ ਨੀਲੀ ਰਾਵੀ ਦੀ।
ਜੋੜਾ ਹੀ ਨੀਲੀ ਰਾਵੀ ਦਾ ਤੇ ਦੋਵਾਂ ਦੇ ਨਹੀਂ ਬੱਚੇ ਹੈਗੇ, ਬੱਚੇ ਮਰ ਗਏ ਆ।
ਵੀਡੀਓ ਹੈਗੀ ਵੀਰ ਜੀ ਨਾਲ ਬੱਚਿਆਂ ਦੀ।
ਬੱਚਿਆਂ ਦੇ ਕਹਿੰਦੇ ਵੀਡੀਓ ਹੈਗੀਆਂ, ਕਈ ਵਾਰੀ ਸਫਰ ਸੁਫਰ ਚ ਆਉਂਦਾ ਵੀ ਬੱਚੇ ਤਾਂ ਠਾਂ ਹੋ ਜਾਂਦੇ ਆ।
ਠੰਡ ਲੱਗ ਜਾਂਦੀ ਵੀਰ ਜੀ ਬੱਚਿਆਂ ਨੂੰ ਨਾ।
ਤੇ ਵੀਡੀਓ ਤਰ੍ਹਾਂ ਦੋਵਾਂ ਮੱਝਾਂ ਦੀਆਂ ਹੈਗੀਆਂ ਵਾ?
ਦੋਵਾਂ ਦੀ ਵੀਰ ਜੀ, ਦੋਵਾਂ ਦੀ ਪ੍ਰੂਫ ਹੈ ਆਪਣੇ ਕੋਲ ਤੇ।
ਠੀਕ ਹੈ, ਪ੍ਰੋਪਰ ਜਿਹੜੇ ਪ੍ਰੂਫ ਹੈਗੇ ਆ।
ਹਾਂਜੀ ਹਾਂਜੀ, ਬਾਕੀ ਜੋ ਦੱਸਾਂਗੇ ਉਹੀ ਕੁਝ ਨਿਕਲਣਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ, ਮੁੱਲ ਵੀਰ ਜੀ ਦਾ 70,000 ਕਰਦੇ ਆ, 67,000 ਦੀ ਲਾਸਟ ਦਵਾਂਗੇ।
ਤੇ ਇਹਦਾ ਫਿਰ ਮੁੱਲ? ਅੱਛਾ, 67 ਦੀ ਦੇਣੀ ਹੈ।
ਹਾਂਜੀ ਹਾਂਜੀ, ਦੁੱਧ 10 ਕਿਲੋ
ਬਾਕੀ ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ।
ਕਰਦਾ ਵੀ ਛੋੜ ਵੀਰ ਜੀ।
ਠੀਕ ਹੈ ਜੀ।
ਬਾਕੀ ਚੰਗੀ ਆ ਮਹੀਂ, ਦੁੱਧ ਵਾਲੀ ਆ, ਕੱਦ ਕਾਠ ਵਾਲੀ ਆ, ਵਜਨ ਵਾਲੀ ਆ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ, ਵੱਧ ਤੋਂ ਵੱਧ ਵੀਰ ਜੀ ਸ਼ੇਅਰ ਕਰੋ ਵੀਰ ਦੇ ਚੈਨਲ ਨੂੰ।
ਹਾਂਜੀ।
ਹਾਂਜੀ ਹਾਂਜੀ, ਤੇ ਵੀਡੀਓ ਸਾਰੀ ਵੇਖਿਆ ਕਰੋ ਵੀਰ ਜੀ ਐਂਡ ਤੱਕ।
ਠੀਕ ਹੈ।
ਤੇ ਮਈਆਂ ਜਦੋਂ ਇੱਕ ਦਿਨ ਫੋਨ ਕਰ ਲੈਂਦੇ ਵੀਰ ਸਾਰੇ, ਮੁੜ ਕੇ ਕਰਦੇ ਨਹੀਂ ਆ। ਜਦੋਂ ਵੀ ਮੁੜ ਕੇ ਵੀ ਫੋਨ ਲਾ ਲਿਆ ਕਰੋ, ਕਿਸੇ ਵੇਲੇ ਡੰਗਰ ਕੋਲ ਰਹਿੰਦਾ ਵੀ ਆ।
ਠੀਕ ਹੈ ਜੀ।
ਇੱਕ ਨਾ ਵੇਖ ਕੇ ਛੱਡ ਦਈਏ, ਆਪਣੇ ਮਨ 'ਚ ਹੁੰਦਾ ਵੀ ਸ਼ਾਇਦ ਵੇਖ ਗਿਆ ਹੋਣਾ ਸਾਰਾ ਇਹ, ਤੇ ਕਿਸੇ ਵੇਲੇ ਵੇਖਦਾ ਵਾ ਹੋਰ ਆ ਜਾਂਦੀ ਤੇ ਉਹਦੀ ਬੰਦਾ ਵੀਡੀਓ ਪਾ ਦਿੰਦਾ ਵੀਰ।
ਹਾਂਜੀ ਹਾਂਜੀ, ਕਿਤੇ ਫੇਰ ਨਵੀਆਂ ਆ ਜਾਂਦੀਆਂ, ਉਹ ਚਲੋ ਵਿਕ ਜਾਂਦੀਆਂ। ਹਾਂਜੀ ਹਾਂਜੀ, ਤੇ ਬਾਕੀ ਸੂਈਆਂ ਵਾ, ਤੁਹਾਡੇ ਘਰੋਂ ਚੁਆਈ ਕਰਕੇ ਤਸੱਲੀ ਕਰਕੇ ਖੜੋ ਹਨਾ।
ਹਾਂਜੀ, ਬਿਲਕੁਲ ਵੀਰ ਜੀ, ਸਹੀ ਗੱਲ ਹੈ ਜੀ। ਹਾਂਜੀ।
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।